ਹਾਂਜੀ, ਅਠਾਰਾਂ ਮਈ ਦੋ ਹਜ਼ਾਰ ਚੌਵੀ, ਪਿੰਡ ਪਾਨਵਾ, ਨੜਿਨਵੇਂ ਉੱਡੇ ਸੀਗੇ ਜੀ, ਬਾਈ ਸੌ ਮੁੱਢ ਨੂੰ। ਤਿੰਨ ਵਜੇ ਨੌਆਂ 'ਚ ਸਾਂਝੀ ਹੋ ਗਈ ਜੀ। ਕਾਲੀ ਕੰਡੋਲੀ ਕੂਲਰ, ਜੱਸਾ ਬਲਿਆਲ ਕੱਪ, ਹੈਪੀ ਮਹਿਲ, ਜੱਸਾ ਚੁੱਬਕਾ, ਹੈਪੀ ਢੱਗ, ਪਰਮਾ ਢੱਗ, ਕੁਲਵੰਤ ਸੁਨਾਮ, ਮਣੀ ਰੂਪਾਹੇੜੀ ਤੇ ਅਮਰੀਕ ਕਸਬਾ ਜੀ। ਇਹਨਾਂ 'ਚ ਬਾਜੀ ਸਾਂਝੀ ਹੋ ਗਈ। ਪਿੰਡ ਭੁੱਲਰ, ਸ਼੍ਰੀ ਮੁਕਤਸਰ ਸਾਹਿਬ ਜੀ, ਸੱਠ ਉੱਡੇ ਸੀਗੇ, ਬਾਈ ਸੌ ਮੁੱਢ ਸੀ। ਛੇ 'ਚ ਹੋ ਗਈ ਬਾਜੀ ਸਾਂਝੀ ਜੀ। ਧਰਮਿੰਦਰ ਮੌੜ ਐਲਈਡੀ, ਬੱਬੀ ਚੰਨੂ ਕੱਪ, ਰੀਤ ਜੈਤੋ ਕੱਪ, ਦੀਪ ਕੌਣੀ, ਹਣੀ ਤੁੰਗ ਵਾਲੀ, ਫੌਜੀ ਚੱਕ, ਜਾਨੀ ਸਰ ਜੀ। ਇਹਨਾਂ ਛੇਆਂ 'ਚ ਬਾਜੀ ਸਾਂਝੀ ਹੋ ਗਈ ਜੀ। ਅਗਲੀ ਬਾਜੀ ਆ ਗਈ ਜੀ ਪਿੰਡ ਸੱਦਾ ਸਿੰਘ ਵਾਲਾ ਮਾਨਸਾ, ਇੱਕ ਸੌ ਚੌਵੀ ਉੱਡੇ ਸੀਗੇ, ਬਾਈ ਸੌ ਮੁੱਢ ਨੂੰ। ਚਾਰ ਵਜੇ ਬਾਜੀ ਨਿਬੜੀ ਜੀ। ਨੀਲਾ ਘਰਾਣਾ ਫਰਿੱਜ ਪਲੱਸ ਹਜ਼ਾਰ, ਲਾਲੀ ਮੰਡੀ ਕਲਾਂ ਕੂਲਰ ਪਲੱਸ ਸੱਤ ਸੌ, ਸੱਤੂ ਮੋੜ ਪੱਖਾ ਪਲੱਸ ਤਿੰਨ ਸੌ। ਇੱਕੀ ਦੇ ਦੋ ਹਜ਼ਾਰ ਦਾ ਵਾਧਾ ਲੱਗਿਆ ਸੀ ਜੀ। ਤਿੰਨ ਕਬੂਤਰ ਵਾਧੇ ਵਾਲੇ, ਬਾਲੀ ਮੰਡੀ ਕਲਾਂ, ਬੱਬੂ ਭੈਣੀ ਤੇ ਸੱਤੂ ਮੋੜ ਜੀ, ਇਹਨਾਂ ਦਾ ਵਾਧਾ ਸੀ। ਪਿੰਡ ਮੜਾਕ, ਚੁਰੰਜਾ ਉੱਡੇ ਸੀ, ਬਾਈ ਸੌ ਮੁੱਢ ਨੂੰ ਜੀ। ਬਾਜੀ ਸੀਗੀ ਜੀ ਨੰਬਰਾਂ 'ਚ, ਤਿੰਨ ਵੱਜ ਕੇ ਅਠਾਈ ਮਿੰਟ ਤੇ ਬਾਜੀ ਨਿਬੜ ਗਈ ਜੀ। ਪਹਿਲਾ ਨੰਬਰ ਹਰਜੀਤ ਮੱਲਣ, ਦੂਜਾ ਜੀ ਹਰਜਿੰਦਰ ਡੇਲਿਆਂ ਵਾਲੀ ਤੇ ਤੀਜਾ ਹੈਗਾ ਜੀ ਲਾਟੂ ਹਰੀਨੋ। ਇਹਨਾਂ ਤਿੰਨਾਂ 'ਚ ਹੋ ਗਈ ਜੀ ਬਾਜੀ। ਅਗਲੀ ਬਾਜੀ ਆ ਗਈ ਜੀ ਪਿੰਡ ਕਿਸ਼ਨਗੜ੍ਹ ਫਰਵਾਹੀ ਮਾਨਸਾ, ਇਕਿਆਸੀ ਉੱਡੇ ਸੀਗੇ, ਸਤਾਰਾਂ ਸੌ ਮੁੱਢ ਨੂੰ। ਤਿੰਨ ਚਾਲੀ ਤੇ ਬਾਜੀ ਨਿਬੜੀ। ਗੁਰਪ੍ਰੀਤ ਖਿਆਲਾ ਸਕੂਟਰ ਪਲੱਸ ਅੱਠ ਸੌ, ਰੁਪਿੰਦਰ ਮਾਨਸਾ ਕੂਲਰ ਪਲੱਸ ਚਾਰ ਸੌ, ਬਚੀ ਚੈਣੇ ਵਾਲਾ ਪੱਖਾ ਪਲੱਸ ਦੋ ਸੌ, ਲਾਡੀ ਵੜਿੰਗ ਕੱਪ ਪਲੱਸ ਸੌ। ਇਹਨਾਂ 'ਚ ਬਾਜੀ ਹੋ ਗਈ ਜੀ। ਅਗਲੀ ਬਾਜੀ ਆ ਗਈ ਪਿੰਡ ਆਲਮਪੁਰਾ ਮੰਦਰਾ ਮਾਨਸਾ, ਅੜਤਾਲੀ ਉੱਡੇ ਸੀਗੇ, ਬਾਈ ਸੌ ਮੁੱਢ ਨੂੰ। ਤਿੰਨ ਤੀਹ ਤੇ ਬਾਜੀ ਨਿਬੜੀ ਜੀ। ਚੰਨੀ ਦਲੇਲ ਅਲੀ ਕੂਲਰ ਪਲੱਸ ਹਜ਼ਾਰ, ਯਾਦੀ ਮਾਨਸਾ ਪੱਖਾ ਪਲੱਸ ਸੱਤ ਸੌ, ਕਾਲੀ ਰੱਲੀ ਪੱਖਾ ਪਲੱਸ ਤਿੰਨ ਸੌ, ਤਿੰਨ ਸੌ ਦੀ ਜਿੱਤੀ।